SidhuliveMalwa ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਗੁਰਪ੍ਰੀਤ ਸਿੱਧੂ, ਵਾੜਾ ਭਾਈਕਾ। ਅੱਜ ਫੇਰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਵਾੜਾ ਭਾਈਕਾ ਦੇ ਬੱਸ ਸਟੈਂਡ ਤੇ ਅ, ਚੋਰਾਂ ਨੇ ਇੱਕ ਵਾਰ ਫੇਰ ਆਪਦੇ ਜ਼ੋਰ ਅਜਮਾਈ ਕੀਤੀ ਹੈ। ਅ, ਪਤਾ ਲੱਗਾ ਕਿ ਮਠਿਆਈਆਂ ਦੀ ਦੁਕਾਨ ਵਾੜਾ ਭਾਈਕਾ ਦੇ ਬੱਸ ਸਟੈਂਡ ਤੇ ਹੈ ਜੋ ਉਹਦੇ ਵਿੱਚ ਚੋਰਾਂ ਵੱਲੋਂ ਅ, ਦੁਕਾਨਦਾਰ ਗੁਰਪਿਆਰ ਸਿੰਘ ਦੇ ਦੱਸਣ ਮੁਤਾਬਕ ਚੋਰਾਂ ਨੇ ਅ, ਸ਼ਟਰ ਤੋੜ ਕੇ ਸ਼ਟਰ ਨੂੰ ਤੋੜ ਕੇ ਤੇ ਉਹਦੇ ਪੰਜ ਸਿਲੰਡਰ, ਇੱਕ ਸੀਸੀਟੀਵੀ ਕੈਮਰਿਆਂ ਵਾਸਤੇ ਲੱਗੀ ਹੋਈ ਐਲ ਸੀ ਡੀ, ਕੰਪਿਊਟਰ ਕੰਡਾ ਤੇ ਹੋਰ ਨਿੱਕਾ ਸੁੱਕਾ ਸਮਾਨ ਆ ਜਿਹੜਾ ਲਗਭਗ ਲੱਖ ਰੁਪਈਏ ਦੇ ਕਰੀਬ ਜਿਹੜਾ ਨੁਕਸਾਨ ਚੋਰਾਂ ਨੇ ਕਰਤਾ ਹੈ। ਕੈਮਰਿਆਂ ਦੇ ਘੋਖ ਪੜਤਾਲ ਆ ਜਿਹੜੀ ਬਾਜਾਖਾਨਾ ਥਾਣਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕਰ ਰਿਹਾ ਹੈ। ਡੀ ਵੀ ਆਰ ਜਿਹੜਾ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ, ਘੋਖ ਪੜਤਾਲ ਕੀਤੀ ਜਾ ਰਹੀ ਹੈ। ਪਰ ਦੁਕਾਨਦਾਰ ਨੇ ਰੋ ਕੇ ਦੱਸਿਆ ਵੀ ਮੇਰੇ ਪੰਜ ਸਿਲੰਡਰ ਤੇ ਇੱਕ ਐਲ ਸੀ ਡੀ, ਕੰਪਿਊਟਰ ਕੰਡਾ, ਹੋਰ ਖਾਣ ਪੀਣ ਦਾ ਸਮਾਨ ਆ ਜਿਹੜਾ ਚੋਰ ਲੈ ਗਏ ਆ। ਚੋਰਾਂ ਦੀ ਗਿਣਤੀ ਜਿਹੜੀ ਹੈ ਦੁਕਾਨਦਾਰ ਦੇ ਦੱਸਣ ਮੁਤਾਬਕ ਚਾਰ ਦੇ ਕਰੀਬ ਦੱਸੀ ਜਾ ਰਹੀ ਹੈ। ਆਓ ਵੇਖਦੇ ਹਾਂ SidhuliveMalwa ਤੋਂ ਗੁਰਪ੍ਰੀਤ ਸਿੱਧੂ ਦੀ ਰਿਪੋਰਟ। ਦੱਸਿਓ, ਹਾਂ, ਕੀ ਸੀ?
ਇਨਵਰਟਰ ਬੈਟਰਾ ਵੱਡਾ।
ਅੱਛਾ, ਇੱਥੇ ਇਨਵਰਟਰ ਸੀ ਤੇ
ਹੂੰ। ਆਹ ਬੈਟਰੀ ਆ ਦੂਜੀ ਸੀਗੀ ਐਲ ਸੀ ਡੀ ਵੱਡੀ।
ਅੱਛਾ, ਐਲ ਸੀ ਡੀ ਵੱਡੀ ਲਾਹ ਕੇ ਲੈ ਗਏ ਤੇ
ਕੰਡਾ।
ਅੱਛਾ, ਕੰਡਾ ਸੀ ਇੱਕ ਕੰਪਿਊਟਰ।
ਹੂੰ।
ਆ ਗੱਲਾਂ ਵੀ ਦਿਖਾ ਦੇ ਖੋਲ ਕੇ।
ਐਂ ਖੋਲ ਦੇ।
ਪਾਸੇ ਦਾ ਬਾਈ, ਕਸਰ ਨਾ ਛੱਡੀ, ਸਾਡੀ ਗਰੀਬ ਮਾਰ ਬਹੁਤ ਹੋ ਗਈ।
ਉਹ ਇੱਧਰ ਪਰੇ ਹੋ।
ਮੈਨੂੰ ਤਾਂ ਪ- ਮੇਰੇ ਤਾਂ ਵਿੱਚ ਲੈ ਨਾ ਬਾਈ।
ਆਹ ਦੇਖ, ਆਹ ਖੁੱਲੀ ਪਈ ਸੀ ਐ ਆਹ ਆਹ ਚੀਜ਼ ਐ
ਵੈਸੇ ਵੀ ਖੁੱਲੀ ਛੱਡ ਦੇ ਬਾਈ।
ਐ ਪਈ ਸੀ ਖੁੱਲੀ।
ਅੱਛਾ ਅੱਛਾ।
ਕਾਊਂਟਰ ਖੁੱਲਾ ਪਿਆ ਪਰੇ।
ਆ ਪੇਟੀਆਂ ਵਿਹਲੀਆਂ ਕਰਕੇ ਗਏ ਬਾਈ।
ਆਹ ਚੀਜ਼ ਆ ਮੋਹਰਾ ਕੱਢਿਆ।
ਹਾਂ,
ਹਾਏ ਰੱਬਾ।
ਤੇ ਬ- ਬਰਫੀ, ਲੱਡੂ।
ਇਹ ਕਾਹਦੇ ਨਾਲ ਕੱਢਿਆ ਮੋਹਰਾ ਵੀ?
ਉਹ ਪਿਆ ਤੋਤਾ ਰੰਚ ਪਰੇ ਅੰਨੀ ਦਾ।
ਅੱਛਾ, ਤੋਤਾ ਰੈਂਚ ਨਾਲ। ਬਾਹਰ ਦੇਖਦੇ ਹਾਂ ਆਪਾਂ, ਤੁਹਾਨੂੰ ਦਿਖਾਉਂਦੇ ਹਾਂ ਜੀ।
ਤੇ ਇਧਰ ਆ ਵੀ ਆ ਸੱਚ, ਤੇ ਦੂਜਾ ਅੱਠ ਹਜ਼ਾਰ ਤੋਂ ਆ ਵੀ ਘਿਓ ਘੂ ਲੈ ਗਏ।
ਆ ਮਠਿਆਈ ਵਾਲੀਆਂ ਟਰੇਆਂ ਦਿਖਾ ਦੇ।
ਇੱਥੇ ਸੀਗੀਆਂ ਸਾਬਣਾਂ ਸੀ ਨਹਾਉਣ ਵਾਲਾ, ਟਿੱਕੀਆਂ ਟੁੱਕੀਆਂ,
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ।
ਮੱਠੀਆਂ ਮੁੱਠੀਆਂ ਵੀ ਲੈ ਗਿਆ ਜਿਹੜਾ ਸੀਗਾ। ਆਹ ਖੋਲਿਆ ਸਾਰਾ ਖਿਲਾਰ ਕੇ, ਇਹਦੇ ਵਿੱਚੋਂ ਕੱਢਿਆ ਸਮਾਨ ਉਹਨਾਂ ਨੇ।
ਨਹੀਂ, ਆਪਣਾ ਜਿਹੜਾ ਤੁਸੀਂ ਕੰਪਿਊਟਰ ਆਹ ਤੁਹਾਡੇ ਲੱਗਿਆ ਕੈਮਰੇ, ਉਹਨਾਂ ਤੇ ਕੁਛ ਵੇਖਿਆ ਨਹੀਂ ਤੁਸੀਂ?
ਕੈਮਰੇ ਬੰਦੇ ਆ ਗਏ।
ਨਹੀਂ, ਮ- ਮਤਲਬ ਐਲ ਸੀ ਡੀ ਲੈ ਕੇ ਤਾਂ ਨਹੀਂ ਵੇਖੀ ਜਾਂਦੀ?
ਨਹੀਂ, ਵੇਖੀ ਤਾਂ ਜਾਂਦੀ, ਉਹ ਲੈ ਗਏ, ਪੁਲਿਸ ਵਾਲੇ ਆਏ ਸੀ।
ਅੱਛਾ, ਪੁਲਿਸ ਪ੍ਰਸ਼ਾਸਨ ਆਇਆ ਸੀ, ਉਹ ਕੈਮਰੇ ਲੈ ਗਏ ਆ।
ਉੱਥੋਂ ਸਿਲੰਡਰ ਚੱਕਿਆ ਉਹਨਾਂ ਨੇ ਇੱਧਰੋਂ।
ਕਿੰਨੇ ਸੀ ਸਿਲੰਡਰ?
ਪੰਜ।
ਅੱਛਾ, ਪੰਜ ਸਿਲੰਡਰ ਸੀ।
ਹੂੰ। ਉਹ ਕਰ ਦੂਜਾ ਲੱਗਿਆ ਵੱਡਾ ਆਪਣਾ।
ਅੱਛਾ, ਨਹੀਂ, ਉਹ ਉਹ ਲਾਉਣ ਦੀ ਕੋਸ਼ਿਸ਼ ਨਹੀਂ ਕਰੀ ਉਹਨਾਂ ਨੇ?
ਉਹਨਾਂ ਨੇ ਜੀਨ ਦੀਆਂ ਪੈਂਟਾਂ ਚੰਗੀਆਂ ਪਾਈਆਂ ਬੰਦਿਆਂ ਨੇ।
ਅੱਛਾ।
ਇੱਕ ਜਣਾ ਤਾਂ ਅੰਦਰ ਵੜਿਆ ਹੋਇਆ, ਇੱਕ ਜਣਾ ਫੜਾਈ ਜਾਂਦਾ ਸਮਾਨ ਪਾ ਕੇ ਲਿਫਾਫੇ 'ਚ। ਉਹਦੇ ਵਿੱਚ ਦੀ ਮੋਰੇ ਵਿੱਚ ਦੀਆਂ।
ਅੱਛਾ, ਕੈਮਰੇ 'ਚ ਆਇਆ? ਦੋ ਜਣੇ ਸੀ?
ਚਾਰ ਜਣੇ।
ਚਾਰ ਜਣੇ।
ਪੈਂਟ ਬੁਸ਼ਟਾਂ ਚੰਗੀਆਂ ਠੋਕੀਆਂ ਜੀਨ ਦੀਆਂ, ਬੂਟ ਬਾਟ ਚੰਗੇ ਕੱਸੇ ਵੇ ਆ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਆਹ ਦੇਖੋ, ਆਹ ਇੱਕ ਚਾਬੀ ਪਈ ਹੈ, ਇਹਦੇ ਨਾਲ ਤੋੜਿਆ ਇਹ। ਇੱਕੋ ਸੰਦ ਨਾਲ ਹੀ ਸਿਰਫ।
ਕਿਹਦੇ ਕਿਹਦੇ ਬਣਾਈ ਦੱਸਾਂ ਵੀ ਕਿਹਨੂੰ ਤੂੰ ਕਹਦੇ ਵੀ ਕਿਹਨੂੰ ਉਹ ਫਿਰ ਚੱਕੇ ਕਿਵੇਂ ਗੱਲਬਾਤ ਕਰੀ ਜਾਂਦੇ ਆ।
ਤੁਸੀਂ ਤੁਸੀਂ ਇੱਥੇ ਗੁਆਂਢ 'ਚ ਰਹਿੰਦੇ ਹੋ, ਤੁਹਾਨੂੰ ਕੋਈ ਪਤਾ ਨਹੀਂ ਲੱਗਿਆ?
ਨਾ, ਪਤਾ ਨਹੀਂ ਲੱਗਿਆ ਸਾਨੂੰ ਤਾਂ ਕੋਈ। ਸਾਡੀ ਤਾਂ ਆਪ ਬਾਰੀ ਡਾ ਕੇ ਮੂਹਰੋਂ।
ਅੱਛਾ।
ਤੜਕੇ ਮੈਂ ਉੱਠਿਆ, ਮੈਂ ਕਿਹਾ ਮੈਂ ਜਾ ਕੇ ਆਉਣਾ ਟੱਟੀ ਤੇ ਜਗਸੀਰੇ ਨੂੰ ਆਖਿਆ, ਮੈਂ ਕਿਹਾ ਗੇਟ ਡਾਇਆ ਆ, ਬਾਰੀ ਡਾਈ ਪਈ ਆ ਮੂਹਰੋਂ।
ਹਾਂ।
ਫਿਰ ਉਹਨੇ ਜਿੰਦਾ ਖੋਲ੍ਹਿਆ ਗੇਟ ਦਾ, ਫੇਰ ਆਇਆ ਮੈਂ।
ਅੱਛਾ।
ਫੇਰ ਜਾ ਕੇ ਮੈਂ ਲੈਟਰੀ ਗਿਆ।
ਠੀਕ। ਨਾ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਇਹ?
ਇਹ ਨਹੀਂ ਮੈਂ ਆਪਾਂ ਕਹਿ ਸਕਦਾ, ਮੈਂ ਮੈਂ ਕਹਿ
ਹਾਂ,
ਨਹੀਂ, ਕੈਮਰੇ ਦੱਸਣਗੇ।
ਰਿਹਾ ਵੀ ਜਾਂ ਹਾਂ, ਕੈਮਰੇ ਦੱਸਣਗੇ।
ਕੈਮਰੇ ਦਾ ਦੱਸਾਂਗੇ।
ਇਹ ਕੀ ਪਤਾ ਮੇਰੇ ਮਗਰੋਂ ਗਏ ਜੋ ਕੰਮ ਕਰਤਾ ਹੋਵੇ ਅਗਲੇ ਨੇ, ਇਹ ਨਹੀਂ ਪਤਾ ਮੈਂ ਰਾਤ ਨੂੰ ਦੋ ਵਜੇ ਕਰਿਆ ਹੋਵੇ, ਚਾਰ ਵਜੇ ਕਰਿਆ ਹੋਵੇ।
ਨਹੀਂ ਨਹੀਂ, ਤੁਹਾਨੂੰ ਕੈਮਰੇ ਅ, ਮਤਲਬ ਤੁਹਾਡੀ ਉਹ ਲਾ ਕੇ ਲੈ ਗਏ ਸਮਾਨ ਤੇ ਤੁਸੀਂ ਵੇਖੇ ਹੀ ਨਹੀਂ ਕੈਮਰੇ ਹਜੇ?
ਐਲ ਸੀ ਡੀ ਲਾ ਕੇ ਲੈ ਗਏ ਉਹ।
ਅੱਛਾ, ਐਲ ਸੀ ਡੀ ਲਾ ਕੇ ਲੈ ਗਏ ਤੇ ਨਹੀਂ, ਅ, ਉਦੋਂ ਬਾਅਦ ਫਿਰ ਉਹ ਡੀ ਵੀ ਆਰ ਸੀ ਜਿਹੜਾ, ਉਹ ਪੁਲਿਸ ਪ੍ਰਸ਼ਾਸਨ ਲੈ ਗਿਆ?
ਹਾਂ, ਐਲ ਸੀ ਉਹ ਨਹੀਂ, ਉਹ ਆਪ- ਉਹ- ਉਹਨਾਂ ਨੇ ਵਿੱਕੀ ਉਹਨੇ ਕੱਢਿਆ ਵਿੱਚੋਂ।
ਪੁਲਿਸ ਵਾਲੇ ਲੈ ਗਏ ਉਹ।
ਹੈਂ ਹੂੰ।
ਦੱਸ ਕੋ ਫਟ ਫਟ ਕੇ ਜਿਵੇਂ ਲੈ ਗਏ ਸਮਾਨ।
ਹਾਂ, ਠੀਕ ਹੈ, ਠੀਕ ਹੈ। ਨਹੀਂ, ਅ, ਤੁਸੀਂ ਕਿੰਨੇ ਕੁ ਵਜੇ ਗਏ, ਕਦੋਂ, ਕਿਵੇਂ, ਕੀ ਹੋਇਆ ਹਿਸਾਬ ਕਿਤਾਬ ਹੈ?
ਅਸੀਂ ਸੱਤ ਕੁ ਵਜੇ ਗਏ ਇੱਥੋਂ ਦੁਕਾਨ ਤੋਂ, ਸੱਤ, ਸਾਢੇ ਸੱਤ, ਅੱਠ ਵੀ ਵੱਜ ਜਾਂਦੇ ਕਈ ਵਾਰੀ।
ਠੀਕ ਹੈ। ਤੇ ਇਹ ਗੁਆਂਢੀ ਕਿੰਨੇ ਕੁ ਵਜੇ ਸੌਂਦੇ ਆ ਤੁਸੀਂ?
ਅਸੀਂ ਤਾਂ ਸੁਨੇਹਾ ਹੀ ਸੌਂ ਜਾਂਦੇ ਹਾਂ, ਬੁੜੀਆਂ ਦਾ ਸਾਡੇ ਮੈਂ ਤਾਂ ਪੈ ਜਾਂਦਾ ਸੁਨੇਹੇ ਲਾ ਕੇ ਘੋਟਿਆਂ ਦਾ ਕਹਿ ਦਿਆਂ
ਹੂੰ।
ਤੇ ਬੁੜੀਆਂ ਸਾਡੀਆਂ ਦਸ ਗਿਆਰਾਂ ਵਜੇ ਤੇ ਜਾਗਦੀਆਂ।
ਜਮਾਂ ਬੱਸ ਸਟੈਂਡ ਦੇ ਨੇੜੇ ਆ ਯਾਰ। ਪੁਲਿਸ ਵਾਲੇ ਇੱਥੇ ਵੀ ਅ, ਮਤਲਬ ਨਾਕਾ ਨੂਕਾ ਲੱਗਿਆ ਰਹਿੰਦਾ, ਰਾਤ ਨੂੰ ਨਾਕਾ ਨਹੀਂ ਹੁੰਦਾ?
ਬਾਕੀ
ਨਾ, ਰਾਤ ਹੈ ਨਹੀਂ ਸੀ।
ਨਾਕਾ ਨਹੀਂ, ਰਾਤ ਸੀਗੇ, ਪੁਲਿਸ ਸੀਗੀ ਰਾਤ ਕੱਲ੍ਹ, ਨਾਕਾ ਸੀਗਾ, ਉਹਨੇ ਲੰਘਿਆ ਸੁਖਬੀਰ ਬਾਦਲ ਕੱਲ੍ਹ।
ਠੀਕ ਹੈ। ਹਾਂ,
ਕਿੰਨੇ ਕੁ ਵਜੇ ਤੱਕ ਦੱਸਿਆ ਉਹਨਾਂ ਨੇ?
ਉਹ ਗਿਆ, ਉਹ ਮੈਨੂੰ ਪਤਾ ਅੱਠ ਨੌ ਵਜੇ ਇੱਥੋਂ ਲੰਘਿਆ ਹੋਊਗਾ ਰਾਤ ਨੂੰ।
ਨੌ ਵਜੇ ਜਾਂਦੇ ਆ ਪੁਲਿਸ ਵਾਲੇ।
ਰਾਤ ਨੂੰ ਪੁਲਿਸ ਸੀਗੀ ਇੱਥੇ।
ਹੂੰ।
ਇਹ ਤਾਂ ਉਦੋਂ ਬਾਅਦ ਦੀ ਵਾਰਦਾਤ ਹੈ।
ਹਾਂ,
ਇਹ ਬਾਰਾਂ ਇੱਕ ਵਜੇ ਦੀ ਹੋਊ।
ਹਾਂ।
ਕੱਲ੍ਹ ਮੇਰੇ ਕੋਲ ਦੋ ਮੁਲਾਜ਼ਮ ਪੁਲਿਸ ਦੇ ਬੈਠੇ ਵੀ ਰਹੇ ਇੱਥੇ।
ਅੱਛਾ।
ਚਾਹ ਪਾਣੀ ਪੀ ਲੈਂਦੇ ਇੱਥੋਂ।
ਹਾਂ
ਚਲੋ, ਉਹ ਤਾਂ ਕੋਈ ਗੱਲ ਨਹੀਂ ਬਸ।
ਹਾਂ, ਉਹ ਬਹਿ ਵਿਚਾਰੇ, ਉਹ ਦਸ ਮਿੰਟ ਮੇਰੇ ਕੋਲ ਆ ਜਾਂਦੇ ਆ, ਆਪਣਾ ਜੀ ਪ੍ਰੇਮ ਚੰਗਾ ਉਹਨਾਂ ਨੂੰ ਦੋਨਾਂ ਨਾਲ, ਆ ਜਾਂਦੇ ਉਹ ਆਪਣੇ ਕੋਲ।
ਹਾਂ। ਬਸ ਆ ਇੱਕ ਇੱਕ ਹੀ ਮੋਹਰਾ ਕੱਢਿਆ। ਠੀਕ।